ਕਾ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਰਮਾਣਾ ਚੱਕ ਪਹੁੰਚ ਚੁੱਕੇ ਜੀ ਆਪਾਂ ਜਮਸ਼ੇਰ ਹੋਣਾ ਬਾਈਆਂ ਕੋਲ ਜੀ, ਤੇ ਤਹਿਸੀਲ ਬਾਬਾ ਬਕਾਲਾ ਪੈਂਦੀ ਹੈ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ। ਦੇਖੋ ਬਾਈ ਨੇ ਮਈਆਂ ਲੈ ਕੇ ਆਂਦੀਆਂ ਅੱਜ, ਤੇ ਮੇਰੇ ਹਿਸਾਬ ਨਾਲ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਮੱਝਾਂ ਦੀ, ਅੱਗੇ ਗਾਈਆਂ ਲੈ ਕੇ ਆਂਦੇ ਆ। ਤੇ ਮੱਝਾਂ ਵੀ ਪੰਜ ਛੇ ਮੱਝਾਂ, ਪਰ ਬਹੁਤ ਸੋਹਣੀਆਂ, ਚੰਗੇ ਰਿਕਾਰਡ ਵਾਲੀਆਂ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚਾਬੀ ਚਾਬੀ ਚਾਬੀ।
ਹੋਰ ਭਾਜੀ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ?
ਬਸ ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਅੱਜ ਫਿਰ ਮੱਝਾਂ ਲੈ ਆਂਦੀ ਅੱਜ ਹੈਂ?
ਤਾਂ ਬੈਠੇ ਆ ਮੈਂ ਕਿਹਾ ਗਾਈਆਂ ਵਿੱਚ ਚੱਲ ਮਈਆਂ ਵੀ ਇੱਕ ਫੂਕ ਮਾਰ ਲਈਏ।
ਚਲੋ ਇਹ ਆਈ ਆ ਫਿਰ ਫਿਰ ਕੀ, ਦੋ ਹੀ ਚੀਜ਼ਾਂ ਆਪਣੇ ਕੋਲ,
ਆ ਰਲਦਾ ਮਿਲਦਾ ਕੰਮ ਚੱਲਣ ਦੀ ਏ।
ਦੋ ਬਸ ਸਿਰਾ ਹੀ ਆ ਭਾਜੀ, ਮਈਆਂ ਵੀ ਲਈਆਂ ਪਰ ਸਾਰੇ ਮਈਆਂ ਦੁੱਧ ਵਾਲੀਆਂ।
ਮੱਝਾਂ ਗਾਵਾਂ ਹਨਾ।
ਹਾਂ, ਬਾਕੀ ਵੀ ਮਾਲ ਆਪਾਂ ਲਿਆ ਸਾਰਾ ਹੀ, ਮਤਲਬ ਇੱਕ ਨੰਬਰ ਹੀ ਲਿਆ ਸਾਰਾ ਸਾਫ।
ਅੱਛਾ, ਇੱਥੋਂ ਲੈ ਜਾਂ ਬਾਹਰੋਂ ਲੈ ਕੇ ਆਂਦੇ ਆ?
ਇਹ ਲੋਕਲ ਵੀ ਆ, ਇੱਧਰ ਦੀਆਂ ਵੀ, ਉਧਰ
ਅੱਛਾ, ਦੋ ਦੋਵੇਂ
ਕੋਈ ਹਰਿਆਣੇ ਦੀਆਂ ਵਿੱਚ
ਹਾਂ
ਪਾਸੇ ਦੀਆਂ ਹੀ ਆ।
ਲੋਕਲ ਹਰਿਆਣੇ ਦੀਆਂ ਵੀ, ਹਾਂਜੀ,
ਹਾਂ, ਹਾਂਜੀ ਹਾਂਜੀ।
ਚਲੋ ਕਿੰਨੀਆਂ ਝੋਟੀਆਂ ਫਿਰ ਅੱਜ?
ਵਿੱਚ ਲੋਕਲ ਦੀਆਂ ਵੀ।
ਹੁਣ ਆਪਾਂ ਕੋਲ ਵੀ ਜੀ ਪੰਜ ਮਈਆਂ ਵਾ, ਚਾਰ ਸੂਈਆਂ, ਇੱਕ ਗੱਭਣ ਵਿੱਚ।
ਪੰਜ ਝੋਟੀਆਂ। ਆ ਜਾਓ ਫਿਰ ਇੱਧਰ।
ਹਾਂਜੀ।
ਲਓ ਜੀ, ਇਹ ਸੂਆ ਜੀ।
ਇਹ ਵੀ ਜੀ ਸੂਆ ਦੂਜਾ ਜੇ ਭਾਜੀ, ਤੇ ਵੀ ਜੀ ਦੁੱਧ ਹੁਣ ਇਹਦੇ ਕੋਲ ਐ ਟਾਈਮ ਤੇਰਾਂ ਚੌਦਾਂ ਕਿਲੋ।
ਹਾਂਜੀ, ਤੇਰਾਂ ਚੌਦਾਂ ਕਿਲੋ ਦੁੱਧ ਆ ਜੀ, ਪਰ ਝੋਟੀ ਬਹੁਤ ਕੁਆਲਿਟੀ ਝੋਟੀ ਤੇ ਵੱਡੀ ਝੋਟੀ, ਜ਼ਬਰਦਸਤ ਝੋਟੀ ਵੇਖੋ
ਪਹਿਲੇ ਨੂੰ ਮੈਨੇ ਬਾਰਾਂ ਤੇਰਾਂ ਕਿਲੋ ਵੀ ਕੱਢਿਆ, ਪਰ ਥਣ ਥੂਣ ਵੇਖੋ ਭਾਜੀ। ਹਾਂਜੀ, ਮਤਲਬ ਪਰ ਮਤਲਬ ਭਾਈ ਥਣ ਥੂਣ ਵੇਖ ਲਓ, ਮੈਂ ਝੋਟੀ ਚਾਰੇ ਪੰਦਰਾਂ ਸੋਲਾਂ ਕਿਲੋ ਦੁੱਧ ਚਵਾ ਦੂਗੀ।
ਥਾਂ ਤੁਰ ਪੂਰਾ ਜੀ ਉਰਲਾ।
ਹਾਂਜੀ, ਮੈਂ ਉਹ ਮਾੜੀ ਜੀ ਭਲ ਲੱਗੀ ਭਾਜੀ, ਭਲ ਲੱਗੀ ਮਾੜੀ ਜੀ।
ਹਾਂਜੀ, ਅੱਛਾ
ਹਾਂਜੀ,
ਠੀਕ ਹੈ,
ਬਾਕੀ ਚੋਣ ਚੂਣ ਭਾਜੀ ਇੱਕ ਨੰਬਰ, ਕੋਈ ਮਤਲਬ ਇਹੋ ਜਿਹੀ ਨਹੀਂ ਗੱਲ ਹੈਗੀ ਕੋਈ। ਤੇ
ਖੜਾ ਹੋ, ਖੜਾ ਹੋ, ਇੱਥੇ ਖੜਾ। ਇੱਕ ਮਿੰਟ ਰੁਕੋ ਰੁਕੋ ਰੁਕੋ, ਚੱਲ ਲੈ ਚਲੋ ਉੱਥੇ, ਲੈ ਚਲੋ ਉੱਥੇ, ਲੈ ਚਲੋ। ਇਹ ਬੰਨੋ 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 ਬੰਨੋ, ਉੱਥੇ ਉੱਥੇ ਬੰਨੋ।
ਹਾਂਜੀ, ਆ ਮਾਰਿਆ
ਲਓ ਜੀ, ਇਹਦਾ ਮੂੰਹ ਮਾ ਦਿਖਾ ਦਿਓ ਚੰਗੀ ਤਰ੍ਹਾਂ। ਵੇਖੋ, ਨਹੀਂ ਸੋਹਣੀ ਝੋਟੀ ਆ।
ਭਾਈ, ਯਾਰੀ ਵੱਡੀ ਭਾਜੀ, ਬਹੁਤ ਵੱਡੀ ਭਾਜੀ।
ਹੁਣ ਬੰਨੋ ਪੰਜ ਬੂ ਚੰਗੀ ਤਰ੍ਹਾਂ, ਪਹਿਲਾਂ ਚੱਡਾ ਕੈਮਰਾ ਮੋੜ ਮਾਰ ਦੇ।
ਇਧਰ ਕਰ ਦੋ ਭਾਜੀ ਬਰਾਬਰ।
ਚਲੋ
ਡੰਡਾ ਡੱਬਾ ਨਹੀਂ, ਮੈਂ ਤਾਂ ਦੱਸਦਾ
ਲੈ, ਡੰਡਾ ਹੈ ਨਹੀਂ,
ਠੀਕ ਕਿੱਥੇ ਆ?
ਡੰਡਾ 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 ਫੜ ਗਈ ਉੱਥੋਂ।
ਲੈ ਲਓ ਦਿਖਾ ਮੜ ਹੋਰ ਕਰੂਗਾ ਕਰ ਲੈ।
ਇੱਕ ਛੱਡਣਾ ਭਾਜੀ। ਬਾਕੀ ਭਾਈ ਸਾਫ ਸੁਥਰੀ ਜਿੰਨੀ ਆ ਕਿਤੇ ਕਿਤੇ ਬਹੁਤ ਥਣ ਲੱਗਾ, ਚਵਾਈ ਬੜੀ ਭਾਜੀ, ਦੁੱਧ ਵੀ ਮਾਰੀ ਕੰਡਿਆ ਦੁੱਧ ਭਾਈ ਚੌਦਾਂ ਪੰਦਰਾਂ ਕਿਲੋ।
ਹਾਂ ਨਹੀਂ ਬੋਲੋ।
ਮੁੱਲ ਭਾਈ ਜਾਇਜ਼ ਕਰਨਾ ਆਪਾਂ ਝੋਟੀ ਦਾ ਤਾਂ ਵੀ ਜੀ ਇਹਦੇ ਨਾਲ ਦੀ ਦੋ ਦੀ ਵਿਕਦੀ ਰਹੀ ਆ, ਪਰ ਆਪਾਂ ਹਾਂ ਨਾ ਜਿਹੜੀ ਉਹਦਾ ਮੁੱਲ ਭਾਵੇਂ ਇੱਕ ਚਾਲੀ, ਇੱਕ ਪੈਂਤੀ, ਆਪਾਂ ਹਾਂ ਨਾ ਇੱਕ ਤੀਹ।
ਬਿਲਕੁਲ ਜੈ ਜੀ। ਹਾਂ, ਇੱਕ ਤੀਹ ਦੱਸ ਦੋ,
ਹਾਂਜੀ, ਉਹ ਚ ਹੋਰ ਮਾਨਤਾਨ ਕਰ ਦਿੰਦੇ ਆ। ਇੱਕ ਪੱਚੀ ਦੀ ਭਾਜੀ।
ਸਵਾ ਲੱਖ ਦੀ ਦੇਣੀ ਆ।
ਹਾਂਜੀ, ਉਹ ਚ ਹੋਰ ਵੀ ਮਾਨਤਾਨ ਕਰਾਂਗੇ ਭੈਣ ਭਰਾ
ਚਲੋ ਕਰ ਦੋ ਜੀ।
ਬਾਕੀ ਛੋੜ ਚ ਹੋ ਜੂ।
ਦਾ, ਹੋਰ ਕਰ ਦਾਂਗੇ, ਕੋਈ ਗੱਲ ਨਹੀਂ, ਇਹੋ ਜਿਹੀ ਨਹੀਂ ਗੱਲ ਕੋਈ।
ਚਲੋ ਠੀਕ ਆ, ਹੋ ਜੂਗਾ। ਮੌਕੇ ਤੇ ਫੋਨ ਲਾਓ ਮੇਰਾ, ਮੈਂ ਜਿਵੇਂ ਮਰਜ਼ੀ ਲਾਓ।
ਹਾਂਜੀ, ਬਸ ਬਸ। ਆ ਭਾਈ ਦੂਜਾ ਸੂਆ, ਇਹ ਵੀ ਸੂਈ ਭਾਈ, ਤਾਜੀ ਸੂਈ ਆ।
ਇਹ ਵੀ ਸੂਈ ਆ।
ਇਹਦੇ ਕੋਲ ਵੀ ਦਸ ਗਿਆਰਾਂ ਕਿਲੋ ਬੋਲਾ ਗਿੱਲੇ ਵੀਰ ਭਰਾ ਦੁੱਧ ਵੇਖ ਲੇ, ਪਰ ਵੇਖੋ ਭਾਜੀ ਕਿਤੇ ਬੜੀ ਜ਼ਬਰ ਭਾਜੀ ਮੈਂ
ਅੱਛਾ, ਲਓ ਜੀ। ਪਰ ਨਹੀਂ, ਮੈਂ ਵੀ ਬੜੀ ਚੰਗੀ ਨਾ। ਵਾਹ ਬਾਈ ਨੇ ਪਹਿਲੀ ਵੀਡੀਓ ਬਣਾਈ ਲੱਗੇ ਆ ਝੋਟੀਆਂ ਦੀ, ਪਰ ਸਿਰਾ ਹੀ ਕੱਢ ਕੇ ਲੈ ਦੇ ਨਾ ਕਿ ਵੀ ਸਿਰੇ ਕੱਢ ਕੇ।
ਪਰ ਭਾਈ ਨਹੀਂ ਸੀ ਆਪਾਂ ਪੀਸ ਅੱਜ ਹੀ ਕਰਾਉਣੇ ਆ
ਸਾਰੇ ਵਿੱਚ ਤਗੜੇ, ਸਾਰੇ ਵੱਡੀਆਂ ਮਈਆਂ, ਛੋਟੀ ਨਹੀਂ ਕੋਈ, ਸਭ ਵੱਡੀਆਂ ਮਈਆਂ, ਨਿੱਕੀ ਨਹੀਂ
ਭਾਜੀ। ਵੱਡੀ ਵੱਡੀਆਂ ਮਈਆਂ ਪਾਲ
ਹਾਂ ਵਾਹ, ਬਿਲਕੁਲ
ਕੋਈ ਕੋਈ ਹੋਊਗੀ,
ਛਾਲੀਆਂ ਭਾਜੀ।
ਵੱਡੀਆਂ ਝੋਟੀਆਂ
ਕਿਤੇ ਕਿਤੇ ਭਾਈ ਥਣ ਥੁਣ ਵਿਖਾ
ਸਾਰੀਆਂ ਵੱਡੀਆਂ ਹੋ ਗਈਆਂ, ਕੋਈ ਕੋਈ ਚੀਜ਼ ਨਿੱਕੀ ਨਿੱਕੀ।
ਬਿਲਕੁਲ।
ਦਿਓ ਕਿਤੇ ਮਈਆਂ ਦਾ।
ਹਾਂ, ਆ ਜਾ, ਚੱਲ।
ਇਹ ਇਹ ਵੀ ਤੋਰੋ, ਇਹ ਵੀ ਤੋਰੋ। ਲਓ ਕੱਟਾ ਨਹੀਂ ਕੱਟੇ ਜੀ,
ਹਾਂ, ਚੱਲ।
ਕੱਟੇ ਭਾਜੀ ਦੋਵਾਂ ਕੱਟੇ
ਦੋ ਦੇ ਕੱਟੇ ਭਾਜੀ ਮਗਰ।
ਦੋਵਾਂ ਮਗਰ ਕੱਟੇ।
ਲਓ ਭਾਜੀ,
ਵਾਹ ਜੀ, ਵੇਖੋ ਮੰਨ ਲਓ ਪੂਰਾ ਹੱਥ ਦਾ
ਪੂਰੀ ਮਹਾਰਾਜ ਗੱਲ ਹੀ ਕੋਈ ਭਾਜੀ, ਬਾਕੀ ਵੱਡੀਆਂ, ਬਾਕੀ ਫੁੱਲ ਸਾਈਜ਼ ਭਾਜੀ, ਬਾਕੀ ਬਾਕੀ ਫੁੱਲ ਸਾਈਜ਼ ਭਾਜੀ।
ਭਾਜੀ, ਵੱਡੀਆਂ ਮਈਆਂ ਪੂਰੀਆਂ ਫੁੱਲ ਸਾਈਜ਼ ਆ।
ਬਿਲਕੁਲ ਜੀ ਭਾਜੀ, ਬਿਲਕੁਲ। ਬਸ ਠੀਕ ਆ, ਬਸ ਠੀਕ ਹੈ ਭਾਜੀ,
ਇਹ ਵੀ ਦਸ ਹਜ਼ਾਰ ਕਿਲੋ ਬੋਲਾ ਭਾਜੀ ਮੈਂ ਕਰੋ ਭਾਜੀ। ਹਾਂਜੀ,
ਪਰ ਭਾਜੀ ਜਿਹੜੀਆਂ ਚੋਣ ਆਪਣੀ ਮਈ ਉਹ ਵੀ ਸਪੈਸ਼ਲ ਹੀ ਹੋਣਗੀਆਂ ਸਾਰੀਆਂ।
ਇੱਕ ਨੰਬਰ ਹੋਊ ਭਾਈ ਚੋਣ, ਇਹ ਨਹੀਂ ਵੀ
ਠੀਕ ਆ।
ਇਹ ਨਹੀਂ ਵੀ ਚੋਣ ਸਖਤ ਪੂਰਾ, ਕੋਈ ਥਾਣਾ ਦੀ ਗਰੰਟੀ ਫੁੱਲ ਬੜਾ ਫੁੱਲ ਆਪਣੀ, ਜਿੱਦਾਂ ਮਰਜ਼ੀ ਥੱਲੇ ਬਹੁ ਭਾਜੀ,
ਨਹੀਂ ਆ, ਇੱਕ ਨੰਬਰ
ਹਾਂਜੀ,
ਠੰਡੀਆਂ ਭਾਜੀ। ਮੁੱਲ ਭਾਜੀ ਇੱਕ ਪੰਜ ਲੱਖ, ਹਾਂ ਨਾ ਪਚਾਨਵੇਂ ਦੀ।
ਵਿੱਚੋਂ
ਪਚਾਨਵੇਂ ਹਜ਼ਾਰ ਦੀ।
ਹਾਂਜੀ, ਛੋੜ ਕਰ ਦਾਂਗੇ ਮਨ ਥੋੜਾ
ਛੋਟ ਕਰਾਂਗੇ ਭਾਜੀ, ਬਸ ਛੋਟ ਵਿੱਚ।
ਚਲੋ ਕਰ ਦਿਆਂਗੇ ਛੋਟ ਕਰ।
ਹਾਂਜੀ।
ਆਹ ਜੀ ਗੱਬਣ,
ਇਹ ਵੀਰ ਜੀ ਗੱਭਣ ਮੈਂ ਬਸ ਤਿਆਰ ਹੀ ਆ
ਹਾਂਜੀ ਭਾਜੀ,
ਪਰ ਮੈਂ ਵੇਖੋ
ਭਾਜੀ, ਪਰ ਮਹੀਂ ਦਾ ਆਹ ਚੀਜ਼ ਵੇਖੋ,
ਪਰ ਭਾਜੀ ਢਾਈ ਮਤਲਬ ਕਿ ਢਾਈ ਡੇਢ ਫੁੱਟ ਦੋ ਫੁੱਟ ਦਾ ਖੁੱਡਾ ਜਾਂ ਮਹੀਂ ਦਾ,
ਆਹ ਵੇਖੋ ਭਾਜੀ
ਹੈਗੀ ਆ। ਆਹ ਪਿੱਠ
ਐਡੀ ਮਹੀਂ ਜੰਮਦੀ ਨਹੀਂ
ਕਿਹੜੇ ਖੁੱਡਾ ਵੇਖੋ।
ਬੜਾ ਵੇਖੋ ਮੈਂ ਦਾ, ਇਹ ਵੀ ਘੁਮਾਓ ਐ ਕਾਲੀ ਸ਼ਾਹ।
ਕਿਤੇ ਵੀ। ਤੇ ਬਾਕੀ ਥਾਣ ਇਹ ਜਾ ਚੰਗਾ ਮਹੀਂ ਨੂੰ।
ਲੈ ਫੜ
ਆਹ ਹਾਂ ਦੋ ਲਓ ਵੇਖੋ।
ਇਹ ਲੋ ਭਾਈ, ਉਧਰ ਦੀ ਮੈਂ ਆਈ ਜੋ ਦੂਜੇ ਸੂਈ ਪਈ, ਉਧਰੋਂ ਮੈਂ ਆਈ।
ਭਾਜੀ, ਪਰ ਪਰ ਖੁੱਡਾ ਵੇਖੋ ਮੈਂ ਨੂੰ ਕੀ ਲੱਗਾ
ਹਾਂ, ਪਰ ਨਹੀਂ, ਬਹੁਤ ਚੰਗੀ
ਵੇਖੋ ਭਾਈ ਮੈਂ
ਭਾਜੀ ਉਹਦਾ ਹੈ।
ਮੈਂ ਜਾ, ਬਹੁਤ ਜ਼ਿਆਦਾ ਚੰਗੀ ਮੈਂ।
ਵੇਖੋ ਭਾਈ, ਜਿਆਦੀ ਵੱਡੀ ਮਤਲਬ ਕਿ ਇਹ ਨਹੀਂ ਵੀ
ਭਾਜੀ ਪਾਲਸ਼ ਬੜੀ ਮੈਂ ਨੂੰ ਕਰੇ, ਪਰ ਚਮਕ ਯਾਰ ਵੇ।
ਦੁੱਧ ਦੀਆਂ ਮਈਆਂ ਜੀ।
ਜਿਆਦੀ।
ਦੁੱਧ ਨਹੀਂ ਮਈਆਂ ਵੀਰ ਸਾਰੀਆਂ ਦੁੱਧ ਵਾਲੀਆਂ ਵਾ,
ਮੈਂ
ਬਿਲਕੁਲ ਜੀ।
ਕਿਤੇ ਸਾਫ ਸੁਥਰੀਆਂ ਭਾਜੀ ਕਿਤੇ ਵੇਖੋ।
ਹਾਂਜੀ,
ਭਾਜੀ ਮੁੱਲ ਜਾਇਜ਼ ਹੀ ਆਪਣੇ ਦੇ
ਜੈ ਜੀ।
ਭਾਈ, ਇੱਕ ਪੰਜੀ ਵੀਹ ਭਾਈ, ਹਾਂ ਨਾ ਭਾਈ, ਇੱਕ ਦਸ ਦੀ ਮੈਂ ਦੇ ਦੇਣੀ।
ਇੱਕ ਦੱਸ ਦਿਓ,
ਹਾਂ, ਇਹ ਛੋੜ ਛੋੜ ਉੱਚ ਭਾਜੀ
ਹਾਂਜੀ, ਕਰ ਦਾਂਗੇ ਮਾਨਤਾਨ ਕਰ ਦਾਂਗੇ।
ਕਰ ਦਿਓ। ਚਲੋ ਮਾਨਤਨ ਹੋ ਜਾਊਗਾ,
ਮਾਰ ਨਾਲ ਕਰਦਾ ਭਾਜੀ।
ਹਾਂਜੀ,
ਇਹ ਪੱਕੇ ਮੁੱਲ ਨਹੀਂਗੇ, ਜਦੋਂ
ਹਾਂਜੀ,
ਕੋਈ ਆ ਵੀ ਭਾਜੀ ਪਰਸੋਂ ਰਾਤ ਸੂਈ ਹੈ, ਕੋਈ ਦਸ
ਮਰਜ਼ੀ ਲਾਇਆ ਜੀ ਫੋਨ।
ਪਾਸੋਂ ਸੂਈ ਜਿਹੜਾ ਮਰਜ਼ੀ
ਕਿਲੋ ਬੋਲਾ ਹੋਊ ਮਹੀਂ ਕੋ ਠੰਡਾ।
ਲੈ ਚੰਗੀ ਚੰਗੀ ਹਨਾ,
ਮਿਲੇ ਭਾਜੀ, ਸਾਰੀ ਚੰਗੀ ਭਾਜੀ,
ਵੇਖੋ ਥਣ ਥੁਣ ਬੜਾ ਭਾਜੀ।
ਭਲਾ ਭਲਾ।
ਜਾਈ ਚੰਗੀ ਭਾਜੀ।
ਕੱਟੀ ਕਟਾ
ਕੱਟੀ ਮਗਰ ਭਾਜੀ,
ਕਟਾ ਇਹ ਕੱਟੀ ਮਗਰ,
ਕੱਟੀ ਆ,
ਮਗਰ
ਕੱਟੀ ਕੱਟੀ ਆ ਗਈ,
ਇਹਦੇ ਮਗਰ ਕੱਟੀ ਆ।
ਕੱਟੀ ਭਾਜੀ।
ਕੱਟੀ ਆ
ਬਾਕੀ ਗਿਆਰਾਂ ਕਿਲੋ ਭਾਜੀ ਬੋਲੀ ਮਿਲੇ ਜਿਹੜਾ ਮਰਜ਼ੀ, ਗਿਆਰਾਂ ਕਿਲੋ ਬੋਲੀ ਜਿਹੜਾ ਮਰਜ਼ੀ ਮਿਲੇ ਆਪਣਾ, ਦੋ ਟਾਈਮ ਤਿੰਨ ਟਾਈਮ ਆ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਮਿਲੇ ਆਪਣਾ।
ਇਹ ਵੀ ਵੇਖੋ ਵੱਡੀ ਮੱਝ। ਹਾਂਜੀ, ਗਿਆਰਾਂ ਕਿਲੋ ਬੋਲਾ ਹੀ ਆ ਤੇ ਵੱਡੀ ਝੋਟੀ ਆ। ਬਸ ਠੀਕ, ਲੈ ਲੈ ਚਲੋ ਗਾਂਹ ਨੂੰ।
ਬਾਕੀ ਥਣ ਚੋਣ ਇੱਕ ਨੰਬਰ,
ਆ ਮਾੜੀ ਜਿਹੀ ਭਾਲ ਲੱਗੀ ਹੈ ਭਾਜੀ ਏਦਾਂ, ਪਰ ਮਹੀਂ ਸਾਫ ਸੁਥਰੀ ਬੜੀ ਹੈ।
ਠੀਕ ਆ, ਨਹੀਂ ਠੀਕ ਆ।
ਹਾਂਜੀ, ਲੈ ਲੈ।
ਭਲਾ ਚੰਗੀ ਤਰ੍ਹਾਂ।
ਹਾਂਜੀ ਹਾਂਜੀ
ਜਿਆਦਾ ਚੰਗੀ ਆ।
ਠੀਕ ਆ, ਪੰਦਰਾਂ ਸੋਲਾਂ ਕਿਲੋ ਵਾਲੀ।
ਪੰਦਰਾਂ ਸੋਲਾਂ ਕਿਲੋ ਵਾਲੀ ਮਹੀਂ ਹੈ ਭਾਜੀ ਇਹ, ਬੋਲੀ ਗਿਆਰਾਂ ਬਾਰਾਂ ਬੋਲੀ ਵੀ ਭਾਜੀ।
ਚਲੋ ਠੀਕ ਆ, ਆ
ਪਰ ਭਾਜੀ ਵੇਖ ਕਿਤੇ ਕਿਤੇ ਕਿਹੜੀ ਥੋੜਾ ਗੱਲ ਭਾਜੀ, ਜਿੱਦਾਂ ਮਰਜ਼ੀ ਕਿਤੇ ਥਣ ਅਸਲ ਥਣ ਭਾਜੀ, ਜਿੱਦਾਂ ਮਰਜ਼ੀ ਥੱਲੇ ਪਾਓ ਕਿਤੇ, ਇੱਧਰ ਦੇਖੋ ਕਿਤੇ ਇਹ ਥੋੜਾ ਨਹੀਂ।
ਨਹੀਂ ਠੀਕ ਆ, ਅਸਲ ਅਸਲ ਹਾਂ, ਆ ਆ ਆਹੀ ਚੀਜ਼ਾਂ ਵੇਖੋ ਜੀ।
ਹਾਂਜੀ,
ਚਾਰ ਦਿਨ ਹੋ ਗਏ ਮੈਂ ਸੂਈ ਨੂੰ ਅੱਜ।
ਹਾਂਜੀ,
ਜਾਇਜ਼ ਹੀ ਕਰਨਾ ਭਾਜੀ ਇਹਦਾ
ਇਹ ਜਾਇਜ਼ ਭਾਜੀ
ਜੈ ਜੀ।
ਮੁੱਲ ਤੇ ਵੀ ਜੀ ਇਹਦਾ ਲੱਖ ਵਾ ਪਚਾਨਵੇਂ, ਹਾਂ ਨਾ ਤਰਾਨਵੇਂ ਦੀ।
ਤਰਾਨਵੇਂ ਹਜ਼ਾਰ ਦੇ ਦਾਂਗੇ,
ਹੋਰ
ਤਰਾਨਵੇਂ ਹਜ਼ਾਰ ਦੀ।
ਛੋੜ ਕਰ ਦਾਂਗੇ ਜੀ, ਪੰਜ
ਛੋੜ ਕਰਦਾ ਕਰਦਾ।
ਚਲੋ ਠੀਕ ਆ ਭਾਜੀ, ਠੀਕ ਆ।
ਸੌ ਛੋੜ ਕਰ ਦਾਂਗੇ ਛੋੜ ਭਾਜੀ, ਸਾਢੇ ਬਾਨਵੇਂ ਹਜ਼ਾਰ ਦੀ ਭਾਜੀ।
ਤੇ ਆਹ ਜੀ
ਇਹ ਨੀਲੀ ਇਹ
ਇਹ ਭਾਈ ਨੀਲੀ ਰਾਵੀ ਦੀ ਭਾਜੀ, ਇਹ ਸੂਈ
ਸੂਈ ਹੈ ਵੀ
ਇੱਕ ਇਹ ਕੱਲ ਦੀ ਸੂਈ ਭਾਜੀ,
ਭਾਜੀ,
ਕਟਾ ਕੱਟੀ
ਕੱਟੀ
ਮਗਰ ਕਟਾ
ਕਟਾ ਕੱਟੀ ਕਟਾ
ਨੌ ਦਸ ਕਿਲੋ ਭਾਜੀ ਬੋਲੀ ਮਹੀਂ ਕਰੂਗੀ ਜੀ।
ਕਟਾ
ਕੱਟਾ ਕੱਟਾ ਭਾਜੀ, ਦੂਜਾ ਸੂਆ ਭਾਜੀ, ਦੋ ਨੌ ਦਸ ਕਿਲੋ ਬੋਲੀ ਮਹੀਂ ਭਾਜੀ।
ਕਟਾ ਮਗਰ ਆ। ਤੇ ਲਓ ਜੀ ਵੇਖੋ,
ਕੱਲ ਦੀ ਸੂਈ ਵੀ ਜੀ ਮਨੇਰ ਦੀ।
ਵੇਖੇ ਜਿਆਦੀ ਚੰਗੀ ਸਪੈਸ਼ਲ ਜਿਹਨੂੰ ਕਹਿੰਦੇ ਆ, ਦੂਜਾ ਸੂਆ ਭਾਜੀ, ਪਿਓਰ ਨੀਲੀ ਰਾਵੀ ਦੀ
ਆਹ ਵੇਖੋ ਫਿਰ।
ਐ
ਭਾਜੀ।
ਬਸ ਠੀਕ ਹੈ, ਤੋਰੋ ਕਰੋ ਐ ਤੋਰੋ।
ਐ
ਲਓ ਜੀ, ਵੱਡੀਆਂ ਝੋਟੀਆਂ, ਛੋਟੀ ਝੋਟੀ ਕੋਈ
ਆਪਣੇ ਤੇ ਚੋਣ ਜਿਆਦੀ ਚੰਗੀ,
ਪਰ ਭਾਜੀ ਵੇਖੋ
ਵੀ ਹੈ ਨਹੀਂ, ਪੂਰੇ ਜ਼ਬਰਦਸਤ ਝੋਟੀਆਂ।
ਜਿਆਦੀ ਚੰਗੀ ਹੋਊਗੀ, ਇਹ ਨਹੀਂ ਵੀ
ਕੱਲ ਦੀ ਸੂਈ ਸਾਫ ਕੀਤੀ, ਪਰ ਥਣ ਬੜਾ
ਆ ਥੱਲੇ ਵੀ ਵੇਖੋ ਕਰਾਂ ਦੀ।
ਸਾਰੀ ਕੀਤੀ ਹੈ।
ਵੇਖੋ ਭਾਜੀ।
ਥਾਣ ਵੇਖੋ ਕੀ ਲੱਗਾ ਮਹੀਂ ਨੂੰ,
ਸਭ
ਨਹੀਂ, ਚੰਗੀ ਝੋਟੀ ਹੈ ਬਾਈ ਜੀ, ਬਹੁਤ
ਜਿਆਦੀ ਚੰਗੀ
ਨਹੀਂ ਭਾਜੀ, ਮਤਲਬ ਪਿਓਰ
ਚੰਗੀ ਹੈ।
ਭਾਜੀ, ਪਿਓਰ ਨੀਲੀ ਰਾਵੀ ਦੀ ਪਿਓਰ।
ਆ ਕਿਤੇ ਬੰਨੇ ਥੋੜਾ ਕਿਤੇ ਵੇ ਭਾਜੀ ਥਣ ਅਸਲ ਦਾ,
ਨਹੀਂ, ਪਿਓਰ ਪਿਓਰ।
ਬਾਕੀ ਇਹ ਕੋਈ ਛੋਟੀ ਵੱਡੀ ਹੋਊ ਭਾਜੀ, ਇਹ ਨਹੀਂ ਛੋਟੀ ਹੋਊ ਝੋਟੀ।
ਵੱਡੀਆਂ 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 ਵੱਡੀਆਂ।
ਜਿੱਦਾਂ ਮਰਜ਼ੀ ਠੰਡੀਆਂ ਧੀਰੀਆਂ ਭਾਜੀ, ਕੋਈ ਇਹੋ ਜਿਹੀ ਨਹੀਂ ਗੱਲ ਠੰਡੀ
ਹਾਂਜੀ ਫਿਰ
ਉਦਾਂ ਭਾਜੀ ਮੁੱਲ ਲੋਕਾਂ ਕੋਲ ਮੁੱਲ ਮੰਗਣਾ, ਲੋਕਾਂ ਚਾਲੀ ਤੀਹ ਵੀ ਕਰਨਾ ਸੀ।
ਹਾਂ,
ਇਹ ਚ ਕਾਹਦੀ ਗੱਲ, ਆਪਾਂ ਇੱਕ ਪੰਜ ਲੱਖ ਭਾਈ ਪਚਾਨਵੇਂ ਹਜ਼ਾਰ ਦੀ ਹਾਂ ਨਾ ਭਾਜੀ, ਇਹ ਚ ਕਾਹਦੀ ਗੱਲ
ਕਰਦਾ।
ਲਾਸਟ ਪੀਸ ਹੀ ਹੈ, ਦੋ ਹੀ ਛੱਡ ਦੋ।
ਲਾਸਟ ਪੀਸ ਹੋ ਗਈ ਭਾਈ ਤਰਾਨਵੇਂ ਦੀ, ਇਹ ਕਿਹੜੀ ਗੱਲ ਆ।
ਕੋਈ ਗੱਲ ਨਹੀਂ ਭਾਜੀ,
ਤਰਾਨਵੇਂ ਹਜ਼ਾਰ ਦੇ ਜਾਣ ਦੋ।
ਬਾਕੀ ਇਹਦਾ ਕੋਈ ਲੱਭ ਕੇ ਦਿਖਾਵੇ ਕੋਈ ਮਹੀਂ, ਇਹ
ਚਲੋ ਬਿਲਕੁਲ
ਭਾਜੀ
ਗੱਲ ਦੀ ਵੇਖੋ ਕੀ ਕੋ
ਨਹੀਂ, ਠੀਕ ਆ।
ਵੇਖੋ ਭਾਈ
ਲੱਗਾ, ਵੇਖੋ ਮਹੀਂ ਨੂੰ
ਜੈ ਜੈ ਜੀ, ਜੈ,
ਹੈ ਠੰਡਾ ਭਾਜੀ।
ਚੱਡਾ ਥਾਣ ਵੇਖੋ ਮਹੀਂ ਨੂੰ ਕੀ ਲੱਗਾ,
ਬਿਲਕੁਲ, ਜੈ ਜੈ ਦੇਖੋ ਜੀ, ਪੰਜ ਝੋਟੀਆਂ ਨਾ, ਪੰਜ ਝੋਟੀਆਂ ਸਿਰਾ ਕੁਆਲਿਟੀ, ਵੱਡੀਆਂ ਝੋਟੀਆਂ, ਪਰ ਮੇਰਾ ਵੀ ਇੱਥੇ ਆ ਕੇ ਨਾ ਚੈੱਕ ਕਰਕੇ
ਸਿਰਾ ਹੀ ਆ।
ਪਰ ਭਾਜੀ
ਪਾਸ ਕਰਕੇ ਲੈ ਕੇ ਜਾਓ।
ਤਸੱਲੀ ਕਰੋ ਆਪਣੀ ਬਾਕੀ।
ਆਹ ਝੋਟੀ ਐਡਾ ਮਾਲ ਥੋੜਾ ਭਾਜੀ ਮਿਲਦਾ, ਜੋ ਮਰਜੀ ਕੋਈ ਕਹੀ ਜਾਵੇ ਭਾਵੇਂ ਕਦੇ ਕਦੇ ਭਾਜੀ ਕਦੇ ਕਦੇ ਯਾਰੀ ਸਾਫ ਕਰੀ।
ਅਮਰ ਹਾਂ ਬਿਲਕੁਲ, ਨਹੀਂ ਨਹੀਂ, ਬਹੁਤ ਚੰਗੀ ਜ਼ਬਰਦਸਤ ਝੋਟੀ ਆ।
ਹਾਂਜੀ, ਧਾਰਾਂ ਮਾਰਦੀ ਭਾਵੇਂ ਬੇਸ਼ੱਕ ਭਾਜੀ, ਕੋਈ ਗੱਲ ਨਹੀਂ ਕਰੇ। ਚੋਣ ਭਾਜੀ ਵੇਖੋ ਕਦੇ ਕੱਟੀ ਬਿੰਦੀਆਂ ਵਾਲੀ ਆ ਭਾਜੀ,
ਠੀਕ, ਹਾਂ ਵਾਕਈ ਬਿੰਦੀ ਇਧਰ।
ਬਿੰਦੀਆਂ ਵਾਲੀ ਕੱਟੀ ਆ ਭਾਜੀ।
ਜਾਈ ਚੰਗੀ ਭਾਜੀ,
ਠੀਕ ਠੀਕ ਹੈ, ਆ ਚੱਕ ਮਾਰਿਆ।
ਹਾਂਜੀ
ਨਹੀਂ ਠੀਕ ਆ, ਬਾਕੀ ਇੱਥੇ ਆ ਕੇ ਨਾ ਚੈੱਕ ਕਰਕੇ ਲੈ ਕੇ ਜਾਓ, ਚੋਈ
ਹਾਂਜੀ, ਮੈਂ ਨਾ ਵੀਰ
ਤਸੱਲੀ
ਕਰਾਂਗੇ।
ਭਰਾ ਦੋ ਵੀਰ
ਕਰੋ ਆਪਣੀ ਭਾਜੀ, ਕੋਈ ਗੱਲ ਨਹੀਂ, ਤਸੱਲੀ ਕਰੋ ਆਪਣੀ ਤੇ
ਬਿਲਕੁਲ,
ਮਿਣ ਕੇ ਦੁੱਧ ਚੋ ਕੇ ਲੀਟਰ ਨਾਲ, ਉਦਾਂ ਨਹੀਂ ਕਹਿਣ ਨਾਲ।
ਨਾ ਨਾ ਨਾ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਹਾਂਜੀ, ਕਦੇ ਭਾਜੀ ਠੰਡੀਆਂ ਕੱਟੀਆਂ ਕਿਤੇ ਜਿੱਦਾਂ ਮਰਜ਼ੀ ਬੰਦੇ ਕਹੋ ਭਾਵੇਂ ਠੰਡੀਆਂ।
ਲੈ ਆ ਆ ਆਹੀ ਚੀਜ਼ਾਂ ਵੇਖਣ ਵਾਲੀਆਂ।
ਹਾਂਜੀ, ਠੰਡੀਆਂ।
ਚਲੋ ਹੋਰ ਬਾਈ ਜੀ ਫਿਰ
ਹੋਰ ਬਸ ਭਾਜੀ ਬਹੁਤ ਵਧੀਆ। ਵੀਰ ਭਰਾ ਕੋਈ ਆਵੇ, ਦੋ ਡੰਗ ਚੋ ਕੇ ਤਸੱਲੀ
ਆ ਬਸ ਬਸ।
ਤਸੱਲੀ ਕਰੇ ਆਪਣੀ, ਇਹ ਨਹੀਂ ਗੱਲ ਕੋਈ
ਕਰਕੇ ਜਾਵੇ। ਇੱਥੇ ਕੋਈ ਗੱਲ ਨਹੀਂ ਭਾਜੀ, ਇੱਥੇ ਕੋਈ ਥਣ ਵੱਧ ਘੱਟ ਨਾਲ ਗਿਣਤੀ ਆਪਣੀ
ਚਲੋ
ਉਹਦੀ ਫੁੱਲ ਗਰੰਟੀ ਹੋਊਗੀ ਆਪਣੀ।
ਗਰੰਟੀ, ਫੁੱਲ ਗਰੰਟੀ ਹੋਊ ਦੁੱਧ ਸੇਵਾ ਦਾ।
ਬੋਲੋ ਨੰਬਰ ਬੋਲੋ।
ਨੰਬਰ ਵੀ ਜੀ ਆਪਣਾ ਹੈਗਾ ਜੋ ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ,
ਪਿੰਡ ਰੋਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਅੰਮ੍ਰਿਤਸਰ ਬਾਬਾ ਕਾ ਸਾਹਿਬ ਆਪਣਾ ਵੀਰ ਜੀ ਆਪਣਾ ਲਾਗੇ ਬਿਆਸ ਰਈਆ ਪੈਂਦਾ ਜੋ ਨੇੜੇ ਪੈਂਦਾ ਵਾ, ਮਹਿਤਾ ਚੌਂਕ ਆਪਣਾ ਬਿਲਕੁਲ ਲਾਗੇ ਪੈਂਦਾ ਜੋ।
ਸਤਿ ਸ਼੍ਰੀ ਅਕਾਲ। ਹਾਂ ਬਿਲਕੁਲ ਨੇੜੇ ਹੀ ਆ।
ਵੀਰ ਭਰਾ ਕੋਈ ਵੀ ਦੱਸ ਪੁੱਛਦੇ ਫੇਰ ਫੋਨ ਤੇ ਆਪਣੇ।
ਠੀਕ ਹੈ ਜੀ, ਬਿਲਕੁਲ। ਸਤਿ ਸ਼੍ਰੀ ਅਕਾਲ।